ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲਓ ਜੀ, ਕੱਲ੍ਹ ਸ਼ਾਮੀਂ ਮੈਂ ਮੋਟਰ 'ਤੇ ਜਾ ਕੇ, ਪਹਿਲਾਂ ਉੱਧਰ ਕਲਿੱਪ ਦਿਖਾਉਂਦਾ ਤੁਹਾਨੂੰ, ਉੱਧਰ ਜਾ ਕੇ ਨਾ ਖੇਤ 'ਚ ਜਿਹੜੇ ਪਪੂਲਰ ਆ ਉੱਥੇ ਪਾਣੀ ਖੜ੍ਹਨ ਲੱਗ ਗਿਆ ਤਾ ਤੇ ਬੂਟੇ ਵੀ ਜਿਹੜੇ ਪੱਤੇ ਉਹਦੇ ਪੀਲੇ ਹੋਣ ਲੱਗ ਗਏ ਤੇ ਪਾਣੀ ਨਿਕਲਦਾ ਨਹੀਂ। ਤਾਂ ਫਿਰ ਮੈਂ ਕੱਲ੍ਹ ਚੰਗੀ ਤਰ੍ਹਾਂ ਨੱਕਾ ਖੋਲ੍ਹਿਆ ਤਾਂ ਕਿ ਪਾਣੀ ਨਿਕਲ ਜਾਵੇ। ਤੇ ਪਹਿਲਾਂ ਉਹ ਕਲਿੱਪ ਦੇਖੋ। ਤੇ ਲੋ ਬਾਈ, ਖੇਤ 'ਚ ਪਾਣੀ ਪਾਣੀ ਹੋਇਆ ਵਾ ਤਾ, ਆਹ ਸਾਰਾ ਖੇਤ ਭਰਿਆ ਵਾ ਪਾਣੀ ਨਾਲ ਦੇਖੋ। ਤੇ ਸਮਝ ਲਓ ਮਹੀਨੇ ਹੀ ਹੋ ਚੱਲੇ ਤਾਂ ਪੱਤੇ ਵੀ ਪੀਲੇ ਪੈਣ ਲੱਗ ਗਏ ਤੇ ਇਹਦੇ। ਹੁਣ ਤੋਂ ਫੇਰ ਮੀਂਹ ਪੈ ਜਾਂਦਾ ਤਾਂ ਉਹ ਸਾਹਮਣੇ ਖੇਤ 'ਚ ਨੱਕਾ ਖੁੱਲ੍ਹ ਜਾਂਦਾ ਤਾ ਤੇ ਇੱਧਰ ਖੁੱਲ੍ਹਦਾ ਨਹੀਂ ਤਾ। ਇੱਧਰ ਨੱਕੇ 'ਚ ਖੋਲ੍ਹ ਕੇ ਪਾਣੀ ਕੱਢਿਆ ਫਿਰ। ਹੁਣ ਦੇਖਦਾ ਕੱਲ੍ਹ ਤੱਕ ਸਾਰਾ ਪਾਣੀ ਨਿਕਲ ਜੇ। ਆਹ ਕੱਢਣ ਲੱਗਿਆ ਉਰੇ ਨੂੰ ਪਾਣੀ, ਆਹ ਜਾਊਂਗਾ ਉਰੇ ਨੂੰ। ਹੁਣ ਖੇਤ ਸਾਰਾ ਹੀ ਭਰਿਆ ਖੜ੍ਹਿਆ ਦੇਖ ਲਓ ਉੱਧਰ ਨੂੰ। ਇੱਕ ਖਾਲੀ ਉਰੇ ਨੂੰ ਹੋਰ ਬਣਾਉਂਦਾ, ਆਹ ਪਾਣੀ ਵੀ ਨਿਕਲ ਜਾਵੇ। ਤੇ ਅੱਜ ਬਹੁਤ ਦਿਨਾਂ ਬਾਅਦ ਮੌਸਮ ਖੁੱਲ੍ਹਿਆ ਐਨ, ਆਸਮਾਨ ਦੇਖੋ ਨੀਲਾ ਹੋਇਆ ਵਾ ਐਨ ਪੂਰਾ ਐਨ ਸੋਹਣਾ ਮੌਸਮ ਲੱਗਦਾ। ਤੇ ਇੱਕ ਬੂਟਾ ਲਿਆ ਕੇ ਲਾਇਆ ਜੀਰਕਪੁਰ ਤੇ, ਕਿ ਇਹ ਨਾ ਪੱਟ ਕੇ ਜਿੱਥੇ ਮਰਜ਼ੀ ਲਾ ਦੂੰਗਾ ਬਾਅਦ ਚੋਂ, ਇੰਨੇ ਕਿ ਉਰੇ ਗਰੋ ਜਾ ਹੋ ਜਾਵੇ। ਬਾਕੀ ਨਿਆਣੇ ਸ਼ਾਮ ਨੂੰ ਆ ਕੇ ਖੇਲੀ ਜਾਂਦੇ ਆ, ਨਾਲੇ ਸਾਫ਼ ਸਫਾਈ ਹੋਈ ਜਾਂਦੀ ਹੈ। ਅੱਜ ਸ਼ਾਮ ਨੂੰ ਫੇਰ ਗੁੱਡੂੰਗਾ ਇਹਨੂੰ, ਰੂੜੀ ਰੂੜੀ ਚੁੱਗੀ ਜਾਣੀ ਆ। ਤੇ ਬਾਕੀ ਹੁਣ ਚੱਲਦੇ ਫੇਰ ਦੁਬਾਰ ਤੇ, ਤੇ ਦੇਖ ਕੇ ਆਈਏ ਕਿੰਨਾ ਪਾਣੀ ਨਿਕਲ ਗਿਆ ਮੋਟਰ ਪਰ ਤੇ ਕਿੰਨਾ ਨਹੀਂ। ਤੇ ਲੋ ਜੀ, ਰੋਟੀ ਪਾਣੀ ਖਾ ਲਿਆ, ਐਨ ਧੁੱਪ ਚੜ੍ਹ ਗਈ ਤੇ ਹੁਣ ਚੱਲਦੇ ਮੋਟਰ ਪਾ। ਤੇ ਇੱਧਰ ਅੱਜ ਗੱਡੀ ਵੀ ਬਾਹਰ ਕੱਢਣੀ ਆ ਵੀ, ਕਾਫੀ ਦਿਨ ਹੋ ਗਏ। ਨਾਲੇ ਇਹਦੀ ਟਾਇਰ 'ਚ ਹਵਾ ਭਰੀਏ। ਜਿਹੜਾ ਟਾਇਰ 'ਚ ਨਾ ਹਵਾ ਨਿਕਲੀ ਜਾਂਦੀ ਹੈ, ਮੁਰਲੇ 'ਚ ਵੀ ਨਿਕਲੀ ਜਾਂਦੀ ਹੈ, ਪਿਛਲੇ 'ਚ ਵੀ ਨਿਕਲੀ ਜਾਂਦੀ ਹੈ। ਤੇ ਟਾਇਰ ਕਾਫੀ ਘਸ ਗਏ ਤੇ ਤਾਂ ਕਰਕੇ ਅਸੀਂ ਉਹ ਨਵੇਂ ਟਾਇਰ ਪਾਏ ਸੀਗੇ ਉਹ ਲੈ। ਤੇ ਦੇਖਦੇ ਆ, ਫਿਰ ਉਹ ਖੁਲਵਾਤੇ ਸੀ ਕਿਉਂਕਿ ਚੰਡੀਗੜ੍ਹ ਚਲਾਨ ਹੁੰਦਾ ਤਾ। ਤੇ ਹੁਣ ਰੂਲ ਬਦਲ ਗਿਆ, ਦੇਖਦੇ ਹੁਣ ਫੇਰ ਪਾ ਦਾਂਗੇ। ਬਾਕੀ ਚਲੋ ਦੇਖਦੇ ਅੱਜ ਪਹਿਲਾਂ ਸ਼ਾਮ ਨੂੰ ਕੱਢ ਕੇ ਨਾ ਟਾਇਰਾਂ 'ਚ ਹਵਾ ਭਰਾਂਗੇ। ਤੇ ਹੁਣ ਚੱਲੀਏ ਰੋਟੀ ਖਾ ਲਈ, ਨਾਲੇ ਸੈਰ ਹੋ ਜੂਗੀ, ਨਾਲੇ ਮੋਟਰ ਪਾ ਕੰਮ ਕਰੇ ਆਈਏ। ਪਹਿਲਾਂ ਖੋਲੀਏ ਗੇਟ, ਗਾਲਾਂ ਪੈਣੀਆਂ। ਬੁਲਟ ਦੇ ਟਾਇਰ ਲਿਬੜੇ ਵੇ ਆ, ਪਰਸੋਂ ਵੀ ਧੋਤਾ ਤੇ ਹੁਣ ਫੇਰ ਲਿਬੜ ਜਾਣਾ। ਤੇ ਬੈਂਪਰ ਮਾਰ ਕੇ ਕਰ ਦਾਂਗੇ ਸਾਫ਼। ਹਾਂ ਆਪਾਂ ਵੀ ਜਰ ਜਿਹੀ ਪੈ ਗਈ ਤੀ ਯਾਰ, ਬਾਕੀ ਜਰ ਤਾਂ ਤਾਰਤੀ ਸੀਗੀ ਬੁਲਟ ਦੀ ਆ ਸਾਰੀ ਜਿਹੜੀ ਇਹਨਾਂ ਪਰ ਲੱਗ ਗਈ ਤੀ। ਆਹ ਨਹੀਂ ਉਤਰੀ, ਇਹ ਪਹਿਲਾਂ ਹੀ ਲੱਗੀ ਹੋਈ ਤੀ। ਬਾਕੀ ਯਾਰ ਇੰਜਣ ਵੀ ਕਾਲਾ ਹੀ ਕਰਤਾ। ਤੇ ਹੁਣ ਬਾਅਦ ਚ ਰਬਿੰਗ ਮਰਾਵਾਂਗੇ ਇਹ 'ਚ। ਤੇ ਚੱਲੀਏ ਮੋਟਰ ਪਾ।
ਆਹ ਦੇਖੋ ਗਿਆ ਗੰਦਾ ਸਾਰੀ। ਚਲਾ ਕੇ ਸਾਫ਼ ਕਰਾਂਗੇ। ਤੇ ਚੱਲ ਵੀ ਚੱਲ। ਅੱਜ ਮੌਸਮ ਐਨ ਠੰਡਾ ਜਿਹਾ ਹੈ, ਥੋੜ੍ਹੀ ਥੋੜ੍ਹੀ ਹਵਾ ਚੱਲਦੀ, ਥੋੜ੍ਹੀ ਥੋੜ੍ਹੀ ਚੱਲਦੀ ਹਵਾ, ਉਹ ਦੇਖੋ। ਤੇ ਬਾਕੀ ਚੱਲੀਏ ਮੋਟਰ ਪਰ, ਕਹੀ ਵੀ ਲੈ ਕੇ ਚੱਲਦੇ ਨਾਲ, ਜੇ ਪਾਣੀ ਕੱਢਣਾ ਹੋਇਆ ਫਿਰ ਨਿਕਲ ਜੂੰਗਾ ਹੋਰ। ਹੁਣ ਡੈਡੀ ਜੀ ਨੇ ਸਾਰੇ ਕੰਮ ਲੋਟ ਕਰਾ ਦੇਣੇ ਤੇ ਜਿਹੜਾ ਹੁਣ ਗੇਟ ਆਪਣਾ ਪੂਰਾ ਨਹੀਂ ਖੁੱਲ੍ਹਦਾ, ਕਿਉਂਕਿ ਨਾ ਢਾਲ ਦਿੱਤੀ ਉਹਦੇ ਕਰਕੇ ਨਹੀਂ ਪੂਰਾ ਖੁੱਲ੍ਹਦਾ ਹੈਗਾ ਇਹ। ਹੁਣ ਦੇਖਾਂਗੇ ਡੈਡੀ ਜੀ ਆਏ ਤੇ ਹੀ ਲੋਟ ਕਰਾਵਾਂਗੇ ਇਹਨੂੰ, ਟਾਈਲਾਂ ਜਾਂ ਪਟਵਾ ਕੇ ਇਹਨੂੰ ਘਸਾਵਾਂਗੇ। ਬਾਕੀ ਕਹੀ ਚੱਕ ਲਈਏ ਤੇ ਬੈਂਪਰ ਆ ਕੇ ਮਾਰ ਦੇਵਾਂਗੇ। ਦੇਖਦੇ ਮੋਟਰ ਪਾ ਵੀ ਇੱਕ ਦੋ ਬੂਟੇ ਲੱਗੇ, ਉਹ ਦੇਖਦੇ ਅੱਜ ਹੁਣ ਪੱਟ ਕੇ ਲਿਆਉਂਗਾ, ਉਹ ਵੀ ਇੱਕ ਦੋ ਲਾ ਦੇਣੇ ਆਪਾਂ ਨੇ ਇੱਧਰ ਨੂੰ। ਕੀ ਹੈ ਨਾ, ਹੌਲੀ ਹੌਲੀ ਵਧੀ ਜਾਣਗੇ ਫਿਰ ਬੂਟੇ। ਤੇ ਚੱਲੀਏ ਹੁਣ ਮੋਟਰ ਪਰ। ਇੱਕ ਚੀਜ਼ ਦਿਖਾਉਂਦਾ, ਦੇਖੋ ਹੁਣ ਟਾਇਲ ਦਿਖਦੀ ਐ, ਲੇਕਿਨ ਸ਼ੀਸ਼ਾ ਹੀ ਲਾਇਆ ਵਾ ਹੁੰਦਾ। ਉਹ ਦੇਖੋ, ਐਂ ਦਿਖਦਾ ਸਾਰੀ ਸੜਕ। ਉਹ ਟਰੈਕਟਰ ਨਿਕਲਿਆ। ਲੈ ਵੀ ਕਹੀ ਰੱਖ ਲਈ ਆਪਾਂ ਨੇ ਤੇ ਹੁਣ ਚੱਲੀਏ ਮੋਟਰ ਪਰ ਨੂੰ। ਚਲੋ ਬਈ। ਹਾਂ, ਰੇਸ ਘਟਾਤੀ। ਹੋ ਜਾ ਬਈ। ਦੇ ਦੇ, ਨਿੰਮਾ ਚਾਚਾ ਮਿਲ ਗਿਆ, ਉਹਨੂੰ ਵੀ ਲੈ ਕੇ ਚੱਲਦੇ ਆ। ਲੈ ਵੀ ਨਿੰਮਾ ਚਾਚਾ ਮਿਲ ਗਿਆ। ਚੱਲੀਏ ਮੋਟਰ ਪਰ ਨੂੰ।
ਚੱਲਦੇ ਚੱਲਦੇ ਆ ਮੈਂ
ਨਾਲੇ। ਅੱਛਾ, ਬਛਰੂ ਨਵੇਂ ਆ ਗਏ?
ਹੈਂ?
ਕਿ ਪੁਰਾਣੀ ਹੈ?
ਨਾ, ਨਵੀਆਂ ਲਿਆਂਦੀ ਆਪਣੀਆਂ।
ਅੱਛਾ, ਅੱਛਾ। ਆਹ ਸੂਈ ਦੀ ਹੈ, ਹੈਂ?
ਹਾਂ।
ਆਹੀ ਤੀ?
ਹਾਂ।
ਆਹ ਕੱਟੂ।
ਬੱਚਾ।
ਬੱਚਾ। ਸਾਨ। ਹੌਲੀ ਹੌਲੀ।
ਝੋਟਾ।
ਉਹ ਝੋਟਾ।
ਹਾਂ, ਔਂਕਦਾ ਦੇਖ ਲੈ, ਧੁੱਪਾਂ ਵੱਲ ਹੋ ਗਿਆ।
ਧੁੱਪ।
ਸ਼ਾਮ ਆ ਜਾਣੀ ਹੌਲੀ ਹੌਲੀ।
ਐਂ ਆ ਜਾਣਾ ਧੁੱਪ, ਫਿਰ ਹੋ ਜਾਣੀ ਸ਼ਾਮ। ਐ ਨਾ ਬਾਹਰ ਠੰਡੀ ਠੰਡੀ ਹਵਾ ਲੱਗੀ ਜਾਂਦੀ ਹੈ।
ਉਹ ਇੱਧਰ ਹੁਣ ਇੱਥੇ ਧੁੱਪਾਂ ਏ ਨਾ, ਉਰੇ ਸ਼ਾਮ, ਉਰੇ ਫੇਰ ਜਾਂਦਾ ਨਹੀਂ ਹੈਗਾ, ਬਹੁਤ ਔਖਾ ਲਿਆਉਂਦੇ।
ਅੱਛਾ।
ਚੁੰਗਣੀ ਲਾਈ ਹੋਈ ਬੜੀ। ਉਹ ਲਾ ਦੀ ਦਿਖਾ ਦੀ ਤੇ ਫੇਰ ਨੱਠਿਆ ਜਾਂਦਾ।
<laughs> ਦੂਏ ਲੋਟ ਨਹੀਂ ਚੋਂਦਾ, ਚੁੰਗਦਾ? ਦੂਏ ਲੋਟ ਨਹੀਂ ਚੁੰਗਦਾ ਹਲੇ?
ਚੁੰਗਾਉਂਦੇ ਨਹੀਂ ਹੈਗੇ ਆਪਣਾ।
ਅੱਛਾ।
ਇਤਨਾ ਠੀਕ ਆ। ਪੇਟੀ ਪਈ ਆ, ਉਹਦੇ ਬੜੀ ਚੁੰਗਣੀ ਲਿਆ ਕੇ ਰੱਖੀ ਹੋਈ ਆ ਬਸ।
ਅੱਛਾ, ਅੱਛਾ, ਠੀਕ ਆ। ਮੈਂ ਚੱਲ ਚਾਚੇ ਨੂੰ ਨਾਲੇ ਲੈ ਕੇ ਚੱਲਦਾ, ਨਾਲੇ ਬੂਟੇ ਦਿਖਾ ਦੂੰਗਾ। ਹਾਂ। ਗੋਲੂ ਅੰਕਲ ਤਾਂ ਕਹਿੰਦੇ ਰੇਹ ਪਾ ਦੀਂ, ਕਹਿੰਦਾ ਪਹਿਲਾਂ ਪਾਣੀ ਨਿਕਲ ਜਾ, ਸੁੱਕ ਜਾਵੇ।
ਕੌਣ ਕਹਿੰਦਾ?
ਗੋਲੂ ਅੰਕਲ ਨੂੰ ਪੁੱਛਿਆ ਤਾਂ ਮੈਂ।
ਆਹੋ।
ਪਾਣੀ ਉਹ ਬਹੁਤ ਖੜਾ ਪਿੱਤ।
ਪਾਣੀ ਤਾਂ ਹਾਲੇ ਨਹੀਂ ਹੋਣਾ।
ਨਹੀਂ, ਕਹਿੰਦਾ ਕੱਢਿਆ ਮੈਂ ਰਾਤੀ ਆ ਕੇ ਥੋੜਾ।
ਪਾਣੀ ਜਿਹੜਾ ਨਿਕਲ ਗਿਆ ਹੁਣ, ਇਹ ਤੇ ਬਾਅਦ ਸੂ ਸੂ ਵਿੱਚ ਵਿਹਲੇ ਹੋ ਜਾਣਾ ਸਾਰਾ ਕੁਛ।
ਹਾਂ, ਫੇਰ ਰੇਹ ਪਾਏ ਦਾ ਫਾਇਦਾ।
ਫੇਰ ਰੇਹ ਪਾਏ ਦਾ ਫਾਇਦਾ, ਹੁਣ ਨਹੀਂ, ਹੁਣ ਤਾਂ ਪਾਣੀ ਨਾਲ ਹੜ ਜਾਣਾ ਤੇਰਾ।
ਅੱਛਾ।
ਹਾਲੇ ਕੋਈ ਪਤਾ ਨਹੀਂ।
ਰੇਤਾ ਪੂਰਾ ਐਨ, ਪਾਣੀ ਸੁੱਕਦਾ ਨਹੀਂ ਹੈ।
ਜਦ ਤੱਕ ਅੱਸੂ ਕੱਤਕ ਵਿੱਚ ਆਪਾਂ ਕਣਕਾਂ ਬੀਜਣੀਆਂ, ਹੈਂ। ਜਦ ਪਾਉਣੇ ਦਾ ਫਾਇਦਾ ਹੈ।
ਅੱਛਾ, ਰੇਹ ਖੇਤਾਂ 'ਚ।
ਗਡਾਈ ਕਰਾਉਣੀ ਪਹਿਲਾਂ।
ਗਡਾਈ ਵਿੱਚ ਤੇ ਟਰੈਕਟਰ ਨਾਲ ਬਵਾ ਦੇਣਾ, ਖੱਬਲੇ ਬਹੁਤ ਹੋ ਗਿਆ ਤਾਂ।
ਜਿਹੜੇ ਪਪੂਲਰ ਰਹਿ ਜਾਂਦੇ ਨਾ, ਉਹਨਾਂ 'ਚ ਕਰਨੀ ਪੈਂਦੀ ਫਿਰ।
ਹਾਂ, ਚੱਲ ਚੱਲਦੇ ਫਿਰ ਮੋਟਰ ਆਪਾਂ। ਲੈ ਵੀ ਦੇਖੀਏ। ਤੇ ਰਾਤ ਇਕੱਲੇ ਹੀ ਆ ਗਿਆ ਮੈਂ ਡਰਦਾ ਡਰਦਾ।
ਰਾਤ?
ਮੈਂ ਹੋਰ ਹੈ?
ਉਹ ਮੈਨੂੰ ਮਾਰਦਾ ਤਾਂ ਹੁਣ ਮੈਂ ਵਿਹਲਾ ਹੀ ਤਾਂ।
ਅੱਛਾ। ਮੈਂ ਚੱਲ ਦੇਖ ਆਇਆ, ਮੈਂ ਕਹੀ ਲੈ ਗਿਆ, ਮੈਂ ਚੱਲ ਨਿਕਲਦਾ ਪਾਣੀ ਕੱਢ ਦੇ, ਹੁਣ ਤੈਨੂੰ ਪਤਾ
ਨਿਕਲ ਗਿਆ ਪਾਣੀ ਤਾਂ ਤੇਰਾ ਨਿਕਲ ਗਿਆ।
ਜਾਨਵਰ ਜੂਨਵਰ ਬਹੁਤ ਹੁੰਦੇ।
ਪਾਣੀ ਤਾਂ ਨਿਕਲ ਗਿਆ, ਮੈਂ ਕਿਹਾ ਆ ਬਾਕੀ ਸੁੱਕ ਜਾਣਾ।
ਸੁੱਕ ਜੂਗਾ ਨਾ, ਹਾਂ, 2-3 ਦਿਨ ਧੁੱਪ ਪੈ ਗਈ ਐ ਨਾ।
ਧੁੱਪਾਂ ਹੁਣ ਧੁੱਪਾਂ ਹੀ ਪੈਣੀ ਆ।
ਹਾਂ। ਆ ਖੋਲ ਕੇ ਦਿਖਾ ਲੈ ਮੈਂ ਨੱਕਾ।
ਬਸ ਸੁੱਕ ਜਾਣਾ ਹੁਣ ਤਾਂ, ਕੋਈ ਚੱਕਰ ਹੀ ਨਹੀਂ। ਬਹੁਤ ਬਹੁਤ ਵਧੀਆ ਬਣ ਗਿਆ, ਆਹ ਤਾਂ ਸੁੱਕ ਜਾਣਾ। ਇੰਨਾ ਕੁ ਤਾਂ ਧੁੱਪਾਂ ਨੇ ਖਾ ਲੈਣਾ ਇਹ।
ਇੰਨਾ ਕੁ?
ਆ ਦੇਖੀਂ, 2 ਦਿਨ ਧੁੱਪਾਂ ਪਈ ਨਾ ਇਹ ਜੀ।
ਹੈਂ।
ਆ ਤਾਂ ਦੇਖੀਂ ਐਨ ਵਾਹੁਣੇ ਵਾਲਾ ਹੋ ਜਾਣਾ ਐਨ ਖੇਤ।
ਬਹੁਤ ਪੇ ਖੱਬਲੇ ਕੱਖ ਜਿਹਾ ਯਾਰ, ਹਨਾ ਇਹ।
ਹਾਂ, ਲੀਲਾ ਇਹ। ਵਾਹੁਣਾ ਹੀ ਪੈਣਾ ਇਹ, ਇੱਕ ਵਾਰ ਦੋ ਵੇਲਾ ਫੇਰਨਾ ਪੈਣਾ ਇਹ।
ਵੱਢ ਨਹੀਂ ਆਉਂਗਾ ਇਹ?
ਹੈਂ? ਆਏਂ ਨਹੀਂ ਹੋਣਾ ਇਹ। ਤਵੀਆਂ ਨਾਲ ਵਾਹ ਦੇ ਉਹ।
ਚੱਲ ਦੇਖਦੇ।
ਵੱਢ ਕੇ ਆਪਾਂ ਕਰੂੰਗੇ ਵੀ ਕਿਆ ਨਾ।
ਲਾਈਟ ਬਲਦੀ ਐ ਇਹਦੀ। ਅੱਛਾ, ਧੁੱਪ 'ਚ ਚਮਕਦੀ।
ਧੁੱਪਾਂ 'ਚ ਚਮਕਦੀ ਐ।
ਮੈਂ ਕਿਹਾ ਬਲਦੀ ਹੋ ਰਹੇਗੀ। ਇੱਕ ਆ ਰਾਜੂ ਨੂੰ ਕਹਿਣਾ ਯਾਰ, ਮੈਂ ਕਿਹਾ ਮੇਰੇ ਖੇਤ ਦਾ ਪਾਣੀ ਨਿਕਲਦਾ ਨੀ, ਤੂੰ ਪਹਿਲਾਂ ਹੀ ਛੱਡ ਦੇ।
ਰਾਜੂ ਨੂੰ ਕਹਿ ਦਿੰਦੇ ਆ, ਰਾਜੂ ਦਾ ਫੋਨ ਕਰਦੇ ਆ, ਗੱਲ ਕਰਦੇ
ਤੇ ਉੱਥੇ ਜਾ ਕੇ ਕਰਦੇ ਆ। ਹਾਂ ਬਈ, ਲਾ ਦੋ ਪੱਖਾ। ਹੁਣ ਮਾੜਾ ਯਾਰ ਚੰਨਣਾ ਚੰਨਣਾ ਜਿਹਾ ਲੱਗਦਾ ਧੁੱਪ ਆਏ ਦੇ।
ਧੁੱਪਾਂ ਹੁਣ ਵਧੀਆ ਲੱਗਦਾ ਜੀ, ਜ਼ਿਆਦਾ ਛਾਵਾਂ ਹੁੰਦੀ ਹੈ ਨਾ, ਹਾਂ। ਉਰੇ ਜੀ ਨਹੀਂ ਲੱਗਦਾ।
ਜਾਂ ਉਹ ਜਿਕਣਾ ਬੱਦਲਵਾਈ ਜਿਹੀ ਹੋ ਜਾਂਦੀ ਹੈ।
ਇੱਕ ਆਹ ਪਪੂਲਰਾਂ ਕਰਕੇ ਸ਼ੌਰਾ ਹੋ ਗਿਆ ਹੁਣ।
ਹਾਂ, ਹੁਣ ਕਿੰਨਾ ਖੁੱਲ੍ਹਾ ਜਿਹਾ ਲੱਗਦਾ ਮੌਸਮ।
ਇੱਕ ਆਹ ਡੇਕਾਂ ਜਾਮਣਾਂ ਹੋ ਗਈਆਂ, ਇਹਨਾਂ ਕਰਕੇ ਨਾ ਬਹੁਤ ਮੋਟਰ ਦੀ ਲੁੱਕ ਜਿਹੀ ਘਟ ਗਈ।
ਦੇਖਦੇ ਕਰੂੰਗੇ ਲੋਟ।
ਆਹ ਡੇਕ ਵੱਢਣੀ ਪੈਣੀ ਹੈ ਬਾਈ।
ਡੇਕ ਤਾਂ ਨਹੀਂ, ਜੇ ਜਾਮਣ ਵੱਢ ਦਾਂਗੇ।
ਨਹੀਂ, ਜਾਮਣ ਤਾਂ ਜਾਮਣਾਂ ਲੱਗਣੀ ਆ।
ਨਹੀਂ, ਇਹਦੀ ਤਾਂ ਛਾਵਾਂ ਰਹੂੰਗੀ ਮੂਹਰੇ।
ਹੈਂ?
ਮੂਹਰੇ ਤੇ ਇਹਦੇ ਆਹ ਕੰਧ ਹੀ ਤੁੜਾ ਕੇ ਮੂਹਰੇ ਪਾਰਕ ਜਿਹੀ ਬਣਾ ਦਾਂਗੇ।
ਆਹੋ, ਆਹ ਕਰਾ ਹੋ ਜਾਣੀ ਨਹੀਂ।
ਬਾਕੀ ਇੱਕ ਕੱਦੂ ਹੋ ਗਿਆ।
ਕੱਦੂ ਤਾਂ ਉੱਥੇ ਮੈਂ ਕਈ ਵੇਲੇ ਦੇਖ ਗਿਆ।
ਦੋ ਕੱਦੂ ਅਸੀਂ ਤੋੜ ਲੈ ਗਏ ਤੇ।
ਆਹੋ, ਇੱਕ ਹੋਰ ਲੱਗਿਆ ਪਿਆ ਏ। ਲੱਗਦੇ ਹੌਲੀ ਹੌਲੀ ਉਹ ਆ।
ਹੌਲੀ ਹੌਲੀ ਲੱਗਦੇ। ਕਿੱਥੇ ਗਿਆ ਬਈ?
ਇੱਥੇ ਵਾਲਾ ਤੋੜ ਲਿਆ, ਉਰੇ ਵਾਲਾ?
ਇੱਕ ਲੱਗਿਆ ਤਾ ਉਰੇ।
ਤੇ ਤੋੜਿਆ ਨਹੀਂ?
ਰਾਤ ਦੇਖ ਕੇ ਗਿਆ ਤਾ ਮੈਂ।
ਕੋਈ ਤੋੜੇ ਤਾਂ ਨਹੀਂ ਲੈ ਗਿਆ?
ਹੋ ਗਿਆ, ਮੈਂ ਕਹਿੰਦਾ ਕੰਮ ਉਹੀ।
ਹੈਂ? ਮੈਨੂੰ ਲੱਗਦੀ ਕਰ ਗਿਆ। ਆਹ ਏ।
ਹੈਗਾ?
ਆਹ ਛੋਟਾ ਏ ਤਾਂ।
ਕਿੰਨਾ ਕੁ? ਇਹ ਤਾਂ ਹੁਣ ਲੱਗਿਆ।
ਫਿਰ ਇੱਥੇ ਵਾਲਾ ਤੋੜ ਲੈ ਗਿਆ ਤੇ ਕੋਈ ਕਰ ਗਿਆ ਕੰਮ ਜਾ।
ਕਰ ਗਿਆ ਕੰਮ ਉਹੀ।
ਹੋਰ?
ਦੱਸ। ਮੈਂ ਸਾਂਭ ਕੇ ਰੱਖਿਆ।
ਹੋਰ ਨਹੀਂ ਆਉਂਦਾ ਕੋਈ, ਮੈਂ ਤੈਨੂੰ ਦੱਸਦਾ, ਭਾਈਆਂ ਨੂੰ ਵੀ ਪੁੱਛ ਲਈਂ ਇਹਨਾਂ ਨੂੰ।
ਬਈ ਇਹ ਲਾਉਂਦਾ ਤਾਂ ਹੈ ਮੈਂ।
ਹੈਂ?
ਪੁੱਛੂੰਗਾ ਉਹਨਾਂ ਨੂੰ।
ਉਹੀ ਪੈਂਦੇ ਆ, ਹੁਣ ਆਉਂਦੇ ਨਹੀਂ ਉਹਨਾਂ ਕਰਕੇ ਕੋਈ ਉਰੇ।
ਪੁੱਛਦਾ ਮੈਂ, ਉਹ ਕਹਿੰਦਾ ਮੇਰੇ ਕੱਦੂ ਦੇ ਉੱਪਰ ਆ ਨਾ, ਉਹ ਵੀ ਤੋੜੀ ਹੋਈ ਤੀਆਂ ਯਾਰ।
ਹਾਂ।
ਹਾਂ, ਸ਼ਾਮ ਨੂੰ ਹੁੰਦਾ ਹਨੇਰੇ, ਫੇਰ ਪੁੱਛੂੰਗਾ। ਹੋਰ ਤਾਂ ਹੈ ਨਹੀਂ।
ਇਹ ਤਾਂ ਕਈ ਦਿਨ ਹੋ ਗਏ ਲੱਗਿਆ ਹੋਇਆ ਤਾਂ ਦੇਖਿਆ ਮੈਂ ਉਰੇ ਆਉਂਦਾ ਰਿਹਾ।
ਮੈਂ ਵੀ ਦੇਖਿਆ ਐਡਾ ਕੁ ਹੋ ਗਿਆ ਤਾਂ।
ਲੈ ਖਾਸਾ ਬੜਾ ਤਾਂ।
ਨਾ, ਉਹ ਦੋ ਤਾਂ ਮੈਂ ਤੋੜ ਲੈ ਗਿਆ।
ਨਾ ਨਾ ਨਾ, ਇੱਥੇ ਦਾ ਮੈਂ ਦੇਖਿਆ, ਇੱਥੇ ਐਡਾ ਹੋਇਆ ਪਤਾ।
ਇੱਥੇ। ਹਾਂ।
ਮੈਂ ਦੇਖ ਕੇ ਗਿਆ ਉਦਣ।
ਹਾਂ, ਐਡਾ ਮੈਂ ਰਾਤ ਦੇਖ ਕੇ ਗਿਆ।
ਮੈਂ ਜਿੱਦਣ ਮੈਂ ਤੈਨੂੰ ਦੱਸਦਾ, ਮੈਂ ਸ਼ਨੀ ਉਦਣ ਸ਼ੁੱਕਰ, ਤੁਸੀਂ ਕਿੱਦਣ ਗਏ ਤੇ ਵੀਰਵਾਰ ਨੂੰ?
ਮੈਂ ਚੱਲ ਥੋੜਾ ਜਿਹਾ ਬੜਾ ਹੋ ਜਾਵੇ ਤਾਂ ਸਬਜ਼ੀ ਬਣੂਗੀ। ਮੈਂ ਵੀਰਵਾਰ ਹੀ ਗਏ ਤੇ ਹਾਂ ਸ਼ਾਇਦ।
ਸ਼ੁੱਕਰਵਾਰ ਨੂੰ ਆਇਆ ਤਾ ਉਰੇ ਮੈਂ।
ਹਾਂ।
ਫੇਰ ਦੇ ਲਾ ਹੁਣ ਸ਼ੁੱਕਰਵਾਰ, ਅੱਜ ਮੰਗਲਵਾਰ ਹੈ। ਇਹ ਰਾਤ ਦਾ ਹੀ ਤੋੜਿਆ ਪਿਆ ਤੇ ਬਾਅਦ ਚ ਤੋੜ ਲਿਆ ਕਿਸੇ ਨੇ।
ਮੰਗਲਵਾਰ ਹੋ ਗਿਆ ਅੱਜ। ਰਾਤ ਉਰੇ ਹੈਗਾ ਤਾਂ ਰਾਤ ਮੈਂ ਦੇਖ ਕੇ ਗਿਆ ਜਦ ਹੈਗਾ ਤਾਂ।
ਆਹ ਫਿਰ ਉਹੀ ਕਹਿੰਦਾ ਮੈਂ ਉੱਤੇ ਬਾਅਦ ਤੋੜਿਆ ਜਾਂ ਸਵੇਰੇ ਤੋੜਿਆ ਕਿਸੇ ਨੇ।
ਹਾਂ,
ਸਵੇਰੇ ਤੋੜਿਆ ਜਾ ਕਿਸੇ ਨੇ।
ਜਾਂ ਰਾਤ ਦੀ ਸਬਜ਼ੀ ਬਣਾਈ ਹੋਣੀ ਉਹਨਾਂ ਨੇ।
ਹਾਂ।
ਸਾਡੇ ਤਾਂ ਮੰਜਾ ਵੀ ਟੁੱਟ ਗਿਆ।
ਚੱਲ ਇਹਦਾ ਨਾਂ ਬਣ ਜੂਗਾ, ਬਾਣ ਬਾਣੇ ਬਾਣ ਗਲ ਜਾਂਦਾ ਨਾ।
ਬਣ ਗਲੇ ਜਾਂ ਕਿੰਨੇ ਸਾਲ 2 ਸਾਲ ਕੇ ਖੜਦਾ।
ਨਵਾਂ ਪੈ ਜਾਣਾ, ਨਵਾਂ ਬਣ ਜਾਣਾ ਇਹਦਾ।
ਹਾਂ।
ਹੈ ਵੀ ਟਾਈਮ, ਕਾਫੀ ਟਾਈਮ ਹੋ ਗਿਆ ਇਹਨੂੰ।
ਆ ਤੋੜ ਕੇ ਲੈ ਕੇ ਜਾਣਾ ਜੜ ਚੋਂ।
ਤੋਰੀਆਂ ਦੇਖ ਲੈ ਉੱਪਰ।
ਹੈ।
ਤੋਰੀਆਂ ਦੇਖ ਲੈ।
ਤੋਰੀਆਂ ਤਾਂ ਹਾਲੇ ਘਰਾਂ ਪਈਆਂ ਬਹੁਤ।
ਅੱਛਾ, ਅਸੀਂ ਅੱਜ ਬਣਾਈਆਂ ਤੋਰੀਆਂ।
ਮਾਸੜ ਕਹਿੰਦੇ ਤਾਂ ਬਹੁਤ ਆ ਗਈਆਂ।
ਲੈ 30 ਰੁਪਏ ਕਿਲੋ ਆ, ਸਰਜੀਤ ਕਹਿੰਦਾ।
ਕਿੰਨੇ?
30 ਰੁਪਏ ਕਿਲੋ ਰੋਪੜ।
ਬੱਲੇ, ਆ ਜੜ ਜੀ ਦੇਖਣੀ ਆ, ਜੱਟ ਨਿਕਲ ਜੂਗੀ ਕਿ ਨਹੀਂ?
ਕਿਆ ਕਰਨੀ ਆ?
ਇਹ ਘਰਾਂ ਲਾਉਣੀ ਇੱਕ।
ਐਸੀ ਸਾਰੀ ਉਹ।
ਨਾ ਨਾ, ਆਹ ਜੜ ਇੱਕ।
ਸੁਖਦੀਪ ਨੂੰ ਪਤਾ ਏ, ਉਹੀ ਕਾਰੀਗਰ ਜੜਾਂ ਜੁੜਾਂ ਦਾ, ਕੱਟਣੇ ਦਾ ਉਹਨੂੰ ਪਤਾ ਏ।
ਪੁੱਛੂਗਾ ਉਹਨੂੰ ਫੋਨ ਕਰਕੇ ਜੇ ਆਹ ਜੜ ਚੋਂ ਕੱਢਦੀ ਹੈ ਕਿ ਚੱਲ ਪੂੰਗੀ ਘਰਾਂ।
ਹਾਂ, ਲੈ ਜਾਣ, ਚੱਲ ਪੈਣੀ ਇਹ, ਲੱਗ ਜਾਣੀ।
ਮੈਂ ਘਰਾਂ ਹੁਣ ਖਾਲੀ ਉਹ ਪਾਰ ਕੇ ਜ਼ਿਆਦਾ ਹੌਲੀ ਹੌਲੀ ਬੜੀਆਂ ਹੋ ਜੂਗੀਆਂ ਇਹ।
ਨਾ ਨਹੀਂ, ਮੇਰੀ ਗੱਲ ਸੁਣ, ਪਾਰਕ ਤੂੰ ਐਂ ਕਰ, ਉਹਨੂੰ ਕਹਿ ਦੇ ਸੁਖਦੀਪ ਨੂੰ ਵੀ ਮੇਰੇ ਲਾ ਦੇ ਕਰ, ਉਹਨੇ ਲਾ ਦੇਣੀ, ਉਹਨੂੰ ਤਿਆਰ ਕਰਨੇ ਦਾ ਸਾਰਾ ਕੁਝ ਪਤਾ ਉਹਨੂੰ।
ਹਾਂ। ਹਾਂ, ਪੁੱਛੂਗਾ ਹਾਂ ਵੀਰੇ ਨੂੰ ਬੂਟੇ। ਮੈਂ ਬੂਟੇ
ਹਾਂ, ਉਹਨੇ ਸਾਰੀਆਂ ਲਾ ਦੇਣੀਆਂ ਇਹਨਾਂ।
ਇੱਦਾਂ ਨਾ ਬੂਟੇ ਪੁੱਛੂਗਾ ਫਲਾਵਟ ਜਿਹੇ ਵਾਲੇ। ਇੱਕ ਆਹ, ਇੱਕ ਉਹ।
ਉਹਨਾਂ ਦੇ ਇਹੋ ਜਿਹੇ ਵੀ ਜਿਹੇ ਜਿਹੇ ਮਰਜ਼ੀ ਲਵਾ ਲਈ, ਉਹਨਾਂ ਬੂਟਿਆਂ ਦੇ ਬੀਜ ਉਹ ਕਰਕੇ ਲਾ ਦੇਣੇ।
ਅੱਛਾ। ਹੂੰ ਹੂੰ ਹਾਂ, ਸਵੇਰੇ ਮਿਲੇ ਪੁੱਛਣਾ ਤਾਂ ਸਵੇਰੇ।
ਉਰੇ ਵੀ ਲਾਏ ਤੇ ਖਾਸੇ ਉੱਥੇ ਤੇਰੇ ਐਨ ਬਣਾ ਦੇਣੇ ਉਹਨੇ।
ਅੱਛਾ।
ਉਹਨਾਂ ਆਪੇ ਲਾ ਦੇਣੇ, ਐਨ ਲੱਗ ਜਾਣਾ, ਬਣ ਜਾਣਾ ਵਧੀਆ।
ਹੂੰ ਉਹ ਸਵੇਰੇ ਪੁੱਛਣ ਲੱਗਾ ਮੈਂ ਭੁੱਲ ਹੀ ਗਿਆ। ਇੱਕ ਬੂਟੇ ਦਿਖਾਉਣੇ ਤੇ ਦੋ ਕੁ।
ਉਹ ਗਿਆ ਨਾ ਉੱਥੇ ਲੰਘ ਗਿਆ ਡਿਊਟੀ।
ਚੱਲ ਬਈ ਦੇਖਦੇ ਨੇ ਬੈਠੀਏ ਹਵਾ 'ਚ। ਤੇ ਲੋ ਜੀ, ਖਬਰ ਚੱਲਦੀ ਤੀ ਕਿ ਡੈਮਾਂ ਦੇ ਪਾਣੀ ਖੋਲ੍ਹਤੇ ਤੇ ਦੇਖਦੇ ਦੇਖਦੇ ਲਾਈਟ ਭੱਜ ਗਈ। ਤੇ ਇੱਧਰ ਬੱਦਲ ਚੈੱਕ ਕਰੋ ਬਾਈ, ਦੇਖੋ ਕਿੰਨਾ ਚੜ੍ਹ ਕੇ ਬੱਦਲ ਆ ਗਿਆ। ਪਹਿਲਾਂ ਐਨ ਤਿੱਖੀ ਧੁੱਪ ਦੀ ਤੁਹਾਨੂੰ ਸਵੇਰੇ ਦਿਖਾਈ ਤੀ, ਹੁਣ ਦੇਖੋ ਕਿੰਨਾ ਕਾਲੀ ਘਾਟ ਆ ਗਈ ਬਾਈ। ਚੱਲੀਏ ਮੂਹਰੇ ਹੁਣ। ਤੇ ਆਹ ਦੇਖੋ ਪਾਣੀ ਦਿਖਾਉਣ ਲੱਗੇ ਵੇ, ਸਤਲੁਜ ਦਰਿਆ ਦਾ ਕਹਿੰਦੇ ਆ, ਬਾਕੀ ਰੋਪੜ ਜਾ ਕੇ ਦੇਖਾਂਗੇ।
ਪਾਣੀ ਜਿਹੜਾ ਬਿਆਸ ਦਰਿਆ ਤੋਂ ਆ ਰਿਹਾ, ਹਾਲਾਂਕਿ ਸਤਲੁਜ ਵਾਲੇ ਪਾਸਿਓਂ ਘੱਟ ਆ ਰਿਹਾ, ਔਰ ਅੱਗੇ ਪਾਣੀ ਜਿਹੜਾ ਹੈ ਡਾਊਨ ਸਟ੍ਰੀਮ ਵੱਲ ਨੂੰ ਜਾ ਰਿਹਾ, ਕਿਉਂਕਿ ਇਹ ਹਰੀਕੇ ਹੈੱਡ ਤੇ ਆਪਾਂ ਮੌਜੂਦ ਹਾਂ।
ਇਹ ਰੋਪੜ ਦੀ ਹੋਇਆ।
ਇਹ ਇਹਨਾਂ ਨੂੰ ਗੇਟ ਕਿਹਾ ਜਾਂਦਾ, ਜਿਹੜੇ ਗੇਟ ਖੋਲੇ ਗਏ ਨੇ, ਡਾਊਨ ਸਟ੍ਰੀਮ ਨੂੰ ਪਾਣੀ ਜਾ ਰਿਹਾ।
ਹਾਂ, ਰੋਪੜ ਦੀ ਹੋਈ ਆਪਣੇ ਹੈੱਡ ਦੀ।
ਇਸ ਵਕਤ ਕੁੱਲ 93,000 ਕਿਊਸਿਕ ਪਾਣੀ ਦੱਸਿਆ ਜਾ ਰਿਹਾ ਕਿ ਛੱਡ ਆ ਰਿਹਾ।
ਇੱਧਰ ਉੱਪਰ ਜਾ ਕੇ ਪਤਾ ਲੱਗੂਗਾ ਆਪਾਂ ਨੂੰ ਕਿ ਗੇਟ ਖੋਲ੍ਹੇ ਵੇ ਕਿ ਨਹੀਂ।
ਸਾਡੇ ਨਾਲ ਇੱਥੋਂ ਦੇ ਅਧਿਕਾਰੀ ਵੀ ਜਿਹੜੇ ਨੇ ਉਹ ਵੀ ਮੌਜੂਦ ਨੇ। ਤੇ ਸਰ, ਕਿਸ ਤਰੀਕੇ ਨਾਲ ਰਿਪੋਰਟ ਤਿਆਰ ਹੁੰਦੀ ਹੈ ਔਰ ਕਿੰਨੀ ਕਿੰਨੀ ਦੇਰ ਬਾਅਦ ਇਹ ਰਿਪੋਰਟ ਆਉਂਦੀ ਹੈ?
ਆਹ ਦੇਖੋ ਇੱਧਰ ਪਾਣੀ। ਤੇ ਚੱਲੀਏ ਹੁਣ ਬਾਹਰ ਜਾ ਕੇ ਦਿਖਾਉਂਦਾ ਤੁਹਾਨੂੰ ਮੈਂ ਬੱਦਲ।
ਥੋੜਾ ਮਾਈਕ ਦੇ ਕਦੋਂ ਅੱਜ ਦੀ ਡੇਟ 'ਚ ਪਾਣੀ ਕਿੰਨਾ
ਤੇ ਲਾਈਟ ਗਈ ਭੱਜ।
ਆ ਗਿਆ ਮੀਂਹ?
ਮੀਂਹ ਆਇਆ ਨਹੀਂ ਹਲੇ, ਬੱਦਲ ਆ ਰਿਹਾ। ਪਹਿਲਾਂ ਇੰਨੀ ਤਿੱਖੀ ਧੁੱਪ ਤੀ ਅੰਮੀ, ਹੈ ਨਾ?
ਹਵਾ ਠੰਡੀ ਠੰਡੀ। ਤਿੱਖੀ ਬਹੁਤ ਧੁੱਪ ਤੀ ਅੱਜ।
ਮੈਂ ਕਿਹਾ ਸ਼ਾਮ ਨੂੰ ਗੱਡੀ ਕੱਢੂਗੇ, ਧੋ ਦੂੰਗੇ ਨਾਲੇ। ਦੇ ਦੇ, ਜੇ ਮੀਂਹ ਪੈਣ ਲੱਗੇ ਬਾਹਰ ਹੀ ਕੱਢ ਦੇਣੀ ਗੱਡੀ।
ਫਿਰ ਕੱਪੜਾ ਮਾਰਦੀ ਨਾ ਆਪ ਧੋ ਕੇ। ਠੰਡਾ ਹੋ ਗਿਆ ਮੌਸਮ।
ਠੰਡਾ ਹੋ ਗਿਆ ਮੌਸਮ ਐਨ। ਹੋਰ ਦੇਖੋ ਬੱਦਲ ਆਇਆ ਇੱਧਰ ਤੇ। ਫਰਸ਼ ਵੀ ਐਨ ਗਰਮ ਹੋਇਆ ਵਾ। ਪੈਰ ਨੰਗੇ ਪੈਰ ਆ ਮੈਂ, ਪੈਰ ਨਹੀਂ ਰੱਖ ਹੋ ਰਿਹਾ। ਹੋਰ ਦੇਖੋ ਕਿੰਨਾ ਸੋਹਣਾ ਵਿਊ ਆਇਆ ਵਾ ਬੱਦਲਾਂ ਚ ਨੂੰ ਧੁੱਪ ਨਿਕਲਦੀ। ਮੀਂਹ ਤਾਂ ਪੈਣ ਲੱਗ ਗਿਆ ਮੀਂਹ। ਹੁਣ ਬਾਛੜ ਜੀ ਪੈਣ ਲੱਗ ਗਈ ਥੋੜ੍ਹੀ ਥੋੜ੍ਹੀ, ਪਤਾ ਨਹੀਂ ਹਵਾ 'ਚ ਆ ਰਹੀ ਆ। ਆ ਗਿਆ ਮੀਂਹ ਤਾਂ ਬਈ। ਤੁਹਾਨੂੰ ਛਿੱਟੇ ਗਿਰਦੇ ਕਿੱਥੇ ਦਿਖਾਵਾਂ। ਤਿਆਰੀ ਆ ਮੀਂਹ 'ਚ, ਤਿਆਰੀ ਆ ਬਸ ਮੀਂਹ ਪੈਣ ਦੀ ਤਾਂ। ਕਿਣਮਣ ਕਾਣੀ ਤਾਂ ਗਿਰਨ ਲੱਗ ਗਈ ਹਲਕੀ ਹਲਕੀ, ਜ਼ਿਆਦਾ ਨਹੀਂ ਗਿਰ ਰਹੀ। ਹੋਰ ਕਿ ਪਾਣੀ ਦੀ ਦਿਖਦੀ ਹੋਈ ਨਹੀਂ, ਰੁਕ ਗਈ। ਹੋਰ ਕੋ ਗਿਰਦੇ ਤੁੱਕੇ। ਤੇ ਚੱਲੀਏ ਕੋਠੇ 'ਤੇ ਜਾ ਕੇ ਦਿਖਾਉਂਦਾ ਤੁਹਾਨੂੰ ਬੱਦਲ ਆਇਆ ਨਾ, ਉੱਪਰ ਤੇ ਦਿਖੂਗਾ, ਉਰੇ ਤੇ ਤਾਂ ਨਹੀਂ ਦਿਖਦਾ ਹਾਲੇ। ਚੱਪਲਾਂ ਪਾਈਏ ਪਹਿਲਾਂ। ਫਰਸ਼ ਬਹੁਤ ਗਰਮ ਹੋਇਆ ਵਾ। ਚਿੱਟੀ ਟਾਇਲ ਨਹੀਂ ਗਰਮ ਆ, ਕਾਲੀ ਟਾਇਲ ਗਰਮ ਹੈ ਜ਼ਿਆਦਾ। ਲੈ ਬਈ, ਹਨੇਰੀ ਵੀ ਚੱਲ ਪਈ। ਜਦ ਹਨੇਰੀ ਚੱਲ ਪੈਂਦੀ ਫਿਰ ਮੀਂਹ ਔਖਾ ਹੀ ਪੈਂਦਾ। ਹੈ ਮੀਂਹ, ਜੇ ਹਨੇਰੀ ਚੱਲ ਪੈਂਦੀ ਮੀਂਹ ਔਖਾ ਹੀ ਪੈਂਦਾ ਫਿਰ ਤਾਂ।
ਹਵਾ ਬੱਦਲ ਚੱਕ ਪੈਂਦੇ।
ਹੈਂ। ਉਹ ਦੇਖੋ ਬੱਦਲ ਕਿੰਨਾ ਉੱਥੇ ਹੋਏ ਵੇ। ਚੱਲ ਮੌਸਮ ਠੰਡਾ ਜਿਹਾ ਕਰਤਾ, ਸਵੇਰੇ ਐਨ ਗਰਮੀ ਹੋਈ ਵੀ ਤੀ। ਆਹੋ, ਟਾਇਲ ਗਿੱਲੀ ਹੁੰਦੀ। ਛਿੱਟੇ ਗਿਰਨ ਲੱਗੇ ਮਾੜੇ ਮੋਟੇ, ਕਿਣਮਣ ਕਾਣੀ ਜੀ ਮੰਮੀ। ਲੈ ਵੀ ਬੱਦਲ ਚੱਲ ਪਿਆ, ਉਹ ਦੇਖੋ। ਹੋ ਗਿਆ ਫੋਕਸ, ਹੋ ਕੇ ਜਾਂਦਾ, ਦਿਖਦਾ ਹੋਣਾ ਐਨ ਬੱਦਲ।
ਬਾਕੀ ਦੇਖਦੇ ਹਾਲੇ। ਆ ਭੂਰ ਜਿਹੀ ਓ ਪੈਂਦੀ ਆ।
ਕੱਪੜਾ ਹੇਠਾਂ ਕੋਈ ਸਮਾਨ ਤਾਂ ਨਹੀਂ ਤਾਂ?
ਨਹੀਂ। ਤੇ ਲਓ ਜੀ, ਹੁਣ ਆਪਾਂ ਕਰਦੇ ਵੀਡੀਓ ਬੰਦ। ਜੇ ਮੀਂਹ ਪਿਆ ਅਗਲੀ ਵੀਡੀਓ ਦਿਖਾਵਾਂਗੇ। ਉਹ ਕਿੰਨਾ ਸੋਹਣਾ ਲੱਗਦਾ ਸਾਹਮਣੇ। ਤੇ ਮਸੋਂ ਪਾਣੀ ਕੱਢਿਆ ਤਾਂ ਖੇਤ ਚੋਂ, ਹੁਣ ਫੇਰ ਭਰ ਜਾਣਾ। ਅੱਜ ਮਸੋਂ ਸੁੱਕਣਾ ਤਾ ਪਾਣੀ। ਅੱਜ ਅੰਮੀ ਮਸੋਂ ਪਾਣੀ ਸੁੱਕਣਾ ਤਾ, ਫੇਰ ਮੀਂਹ ਪੈ ਜਾਣਾ ਸ਼ਾਇਦ। ਮਸੋਂ ਮੈਂ ਕਿਹਾ ਪਾਣੀ ਸੁੱਕਣਾ ਤਾ ਉੱਥੇ, ਮੀਂਹ ਫੇਰ ਪੈ ਜਾਣਾ ਤੇ ਦੇਖਦੇ।
ਹਾਂ। ਕੂਲਰਾਂ 'ਚ ਪਾਣੀ ਦੀ ਗੱਲ ਕਰਦਾ?
ਹਾਂਜੀ ਹਾਂਜੀ, ਹੋਰ ਧਾਨਾਂ 'ਚ ਪਾਣੀ ਸੁਕਾਉਣਾ ਮੈਂ।
ਉਹ ਮੈਂ ਕਿਹਾ ਕਿਤੇ ਸਬਜ਼ੀ ਭਾਜੀ ਦੀ ਕੋਈ ਗੱਲ ਕਰਦਾ।
ਨਾ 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 ਨਾ। ਚਲੋ ਜੀ, ਅਗਲੀ ਵੀਡੀਓ ਦਿਖਾਵਾਂਗੇ ਤੇ ਕਰਦੇ ਵੀਡੀਓ ਬੰਦ। ਓਕੇ, ਬਾਏ ਬਾਏ।